ਇਹਨੇ ਜਾਂਦੇ ਨੇ ਮੰਗਣੀ ਸੀ, ਮੈਂ ਕਿਹਾ ਸਾਰੀਆਂ ਬੱਸਾਂ ਦੇ ਵਿੱਚ ਚਾਹ ਚਾਹ ਨਾ ਕਰਦਾ ਜਾਵੇ, ਇਹਨੂੰ ਘਰੋਂ ਪਿਆ ਕੇ ਤੋਰਾਂ।
ਬੇਬੇ, ਮੈਂ ਚਾਹ ਚਾਹ ਥੋੜੀ ਕਰਦਾ ਬੱਸਾਂ 'ਚ।
ਇਹ ਵਿਆਹ ਵਾਲੇ ਵੇਖਿਆ ਹੀ ਆ ਤੁਸੀਂ ਅਗਲੇ ਵਲੋਗਾਂ ਦੇ ਵਿੱਚ, ਚਾਹ ਚਾਹ ਚਾਹ, ਪਾਣੀ ਵਰਗੀ ਚਾਹ ਤਾਂ ਵੀ ਚਾਹ।
ਹੈਲੋ, ਹਾਂ, ਕੀ ਹਾਲ ਆ? ਠੀਕ ਆ?
ਹਾਂ।
ਕਿੱਦਾਂ ਜਾ ਰਹੀ ਮੈਰਿਜ ਲਾਈਫ?
ਠੀਕ, ਵਧੀਆ, ਤੂੰ ਕਿੱਦਾਂ?
ਮੈਂ ਚੱਲਾਂ, ਮੈਨੂੰ ਸ਼ਹਿਰ ਹੀ ਛੱਡਿਆ ਯਾਰ।
ਸ਼ਹਿਰ।
ਖੋਲ ਦੀ ਟੋਕਰੀ।
ਓਏ ਅੱਲਾ ਦੀ ਕਸਮ ਏ, ਵਿਖਾਈ ਓਏ।
ਉਹ ਚੱਲ ਭੱਜ ਭੈਣ ਘਰ ਵਾਲਿਆਂ ਦੀ ਆ।
ਦਿਖਾ ਦੇ, ਗੱਲ ਦੱਸ, ਉਹ ਆਪਾਂ ਹੀ ਖਾਣੀ ਹੁਣ ਬਾਅਦ ਚ ਵੀ।
ਆਪਾਂ ਨਹੀਂ ਖਾਣੀ, ਪ੍ਰਾਹੁਣੇ ਖਾਣਗੇ।
ਅਸੀਂ ਕੀ ਆ?
ਜਿੱਬ ਕੱਢ।
ਕੱਢ। ਅੱਛਾ, ਖਵਾਉਣਾ ਨਹੀਂ, ਲਾਉਣਾ। ਹਾਂਜੀ। ਅੱਛਾ, ਪਰ ਠੀਕ ਆ, ਓਕੇ ਜੀ। ਇੱਕ ਮਿੰਟ ਯਾਰ, ਫੀਲਿੰਗਾਂ ਤੇ ਚੱਕ ਲਈਏ ਨਾ, ਹੁਣ ਆਪਾਂ ਤਾਂ ਨਹੀਂ ਕਿਦੋਂ।
ਲਾ ਲਾ ਲਾ, ਮੁੜ ਕੇ ਤੇਰੀ ਵਾਰੀ ਆ। ਤੂੰ ਜਦੋਂ ਆਉਣਾ ਏ, ਹਾਲਾਂਕਿ ਤੈਨੂੰ ਪੈਗ ਬੱਲੀਏ, ਉਹ ਪਹਿਲੇ ਭੰਗੜੇ ਗੱਡੀ ਦੀ ਡਿੱਗੀ ਖੋਲ ਕੇ।
ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਨਵੇਂ ਵਲੌਗ 'ਚ। ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ। ਤਿਆਰ ਹੋ ਗਏ ਆ, ਤਿਆਰੀਆਂ ਦੁਬਾਰਾ ਫਿਰ ਸਟਾਰਟ, ਤਿਆਰੀਆਂ ਸ਼ਿਆਰੀਆਂ ਦੁਬਾਰਾ ਡਨ ਹੋ ਗਈਆਂ ਵਾ। ਸੋ ਆਪਾਂ ਨਿਕਲਣ ਲੱਗੇ ਹਾਂ ਲਾਹੌਰ ਨੂੰ। ਤੁਹਾਨੂੰ ਦੱਸਿਆ ਸੀ ਕਿ ਇੱਕ ਵਿਆਹ ਮੁੱਕਣਾ ਤੇ ਦੂਜਾ ਤੂਤੀਆਂ ਵਾਜਿਆਂ ਵਾਲਿਆਂ ਕੋ ਦੂਜਾ ਆਪਾਂ ਨੂੰ ਆ ਜਾਣਾ ਵਿਆਹ, ਦੂਜਾ ਵਿਆਹ ਆਪਣਾ ਹੋ ਜਾਣਾ ਸ਼ੁਰੂ। ਤੇ ਆਪਾਂ ਚੱਲੇ ਆ ਅੱਜ ਪਿੰਡੋਂ ਲਾਹੌਰ ਨੂੰ। ਸੋ ਰਾਹ ਦੇ ਵਿੱਚੋਂ ਆਪਾਂ ਚੱਕਣਾ ਵਾ ਹੁਜ਼ੈਫਾ ਨੂੰ, ਹੋਪਫੁਲੀ ਕਿ ਉਹ ਤਿਆਰ ਹੀ ਹੋਊਗਾ, ਉਹਨੂੰ ਲੈ ਕੇ ਤਾਂ ਆਪਾਂ ਸ਼ੂਟਰ। ਇੱਥੋਂ ਸਮਾਨ ਵਗੈਰਾ ਮੇਰਾ ਪੈਕ ਹੋ ਗਿਆ ਵਾ ਸਾਰਾ ਸਮਾਨ ਵੀ, ਜਿਹੜਾ ਪਿਛਲੇ ਵਿਆਹ ਵਾਲਾ ਉਹੀ ਆ ਸਾਰਾ, ਕਿਉਂਕਿ ਵਿਆਹਾਂ ਦੇ ਉੱਤੇ ਇੱਕ ਵਾਰੀ ਸਮਾਉਣਾ ਸੂ- ਸੂਟ, ਮੁੜ ਕੇ ਉਹ ਸੱਤਾਂ ਵਿਆਹਾਂ ਤੇ ਚਲਾਉਣਾ ਆਪਾਂ। ਵੈਸੇ ਨਹੀਂ, ਇਦਾਂ ਦੀ ਗੱਲ ਨਹੀਂ ਹੈਗੀ, ਸੂਟ ਨਵਾਂ ਹੀ ਆ, ਮਜ਼ਾਕ ਲੱਗਾ। ਸੋ ਇੱਥੋਂ ਜਾਣਾ ਵਾ ਆਪਾਂ ਚੀਚਾ ਵਤਨੀ, ਚੀਚਾ ਵਤਨੀ ਆਪਾਂ ਟਿਕਟ ਲੈਣੀ ਆ ਬੱਸ ਦੀ, ਬੱਸ ਤੇ ਬਹਿ ਕੇ ਜਾਣਾ ਵਾ ਉਕਾੜੇ। ਹੋ ਸਕਦਾ ਦੋ ਟਿਕਟਾਂ ਲੈ ਲਈਏ ਤੇ ਹੁਜ਼ੈਫਾ ਨੂੰ ਨਾਲ ਬਹਾ ਕੇ ਤਾਂ ਸਿੱਧਾ ਲਾਹੌਰ। ਲਾਹੌਰ ਮਹਿੰਦੀ ਹੈਗੀ ਆ ਕੱਲ ਨੂੰ, ਛੱਬੀ ਤਰੀਕ ਦੀ ਮਹਿੰਦੀ ਆ, ਸਤਾਈ ਦੀ ਬਰਾਤ ਆ ਤੇ ਅਠਾਈ ਦਾ ਵਲੀਮਾ ਵਾ, ਉਨੱਤੀ ਨੂੰ ਮੋੜੇ ਹੋਣਗੇ। ਸੋ ਅੱਜ ਸ਼ਾਮ ਨੂੰ ਜਿਹੜਾ ਉਹਨਾਂ ਦਾ ਪ੍ਰੋਗਰਾਮ ਆ, ਕਹਿੰਦੇ ਕਿ ਅੱਜ ਵੀ ਕੋਈ ਫੰਕਸ਼ਨ ਹੈਗਾ ਵਾ ਮੁੰਡਿਆਂ ਮੁੰਡਿਆਂ ਦਾ, ਤਾਂ ਕੱਲ ਨੂੰ ਫੈਮਿਲੀ ਫੰਕਸ਼ਨ ਆ ਮਹਿੰਦੀ ਦਾ, ਉਹਦੇ ਵਿੱਚ ਵੀ ਸ਼ਿਰਕਤ ਕਰਾਂਗੇ ਇਨਸ਼ਾਅੱਲਾ, ਲੇਕਿਨ ਅੱਜ ਥੋੜਾ ਜਿਹਾ ਅਲੱਗ ਤੋਂ ਆ। ਤੇ ਅੱਜ ਦਾ ਜਿਹੜਾ ਵਾ ਪ੍ਰੋਗਰਾਮ ਤੁਹਾਨੂੰ ਦੱਸਤਾ ਵਾ, ਅੱਜ ਦਾ ਪ੍ਰੋਗਰਾਮ ਆਹੀ ਆ। ਚਾਹ ਇਸ ਟਾਈਮ ਲੱਗੇ ਆ ਪੀਣ, ਬੇਬੇ ਨੇ ਚਾਹ ਬਣਾ ਲਈ ਆ ਤੇ ਆਪ ਦਾ ਵੀ ਉਹ ਕੀ ਕਹਿੰਦੇ ਹੁੰਦੇ ਆ ਵੀ ਫੜ ਲਿਆ ਨਾਲ ਹੀ।
ਨਾਲ ਹੀ ਮੈਂ ਪੀਣ ਲੱਗ ਪਈ ਆ ਤਾਂ ਕਿ ਰੋਟੀ ਜਿਹੜੀ ਠਾਂ ਹੋ ਜਾਵੇ ਜਿਹੜੀ ਖਾਧੀ ਹੋਈ ਆ। ਤੇ ਇਹਨੇ ਜਾਂਦੇ ਨੇ ਮੰਗਣੀ ਸੀ, ਮੈਂ ਕਿਹਾ ਸਾਰੀਆਂ ਬੱਸਾਂ ਦੇ ਵਿੱਚ ਚਾਹ ਚਾਹ ਨਾ ਕਰਦਾ ਜਾਵੇ, ਇਹਨੂੰ ਘਰੋਂ ਪਿਆ ਕੇ ਤੋਰਾਂ।
ਨਹੀਂ ਤੁਸੀਂ ਬੇਬੇ, ਮੈਂ ਚਾਹ ਚਾਹ ਥੋੜੀ ਕਰਦਾ ਬੱਸਾਂ 'ਚ।
ਇਹ ਵਿਆਹ ਵਾਲੇ ਵੇਖਿਆ ਹੀ ਆ ਤੁਸੀਂ ਅਗਲੇ ਵਲੋਗਾਂ ਦੇ ਵਿੱਚ, ਚਾਹ ਚਾਹ ਚਾਹ, ਪਾਣੀ ਵਰਗੀ ਚਾਹ ਤਾਂ ਵੀ ਚਾਹ ਪੀਤੀ ਗਿਆ ਸਾਰੀ ਦਿਹਾੜੀ ਇਹ।
ਬੇਬੇ, ਹੱਦ ਨਹੀਂ ਹੋ ਗਈ।
ਤੇ ਮੈਂ ਕਿਹਾ ਇਹਨੂੰ ਹਾਲ ਦੀ ਚਾਹ ਬਣਾ ਕੇ ਤੇ ਤੇ ਦੇ ਦੇਵਾਂ, ਪੀ ਕੇ ਹੀ ਜਾਵੇ ਸਕੂਨ ਦੇ ਨਾਲ ਲਾਹੌਰ ਹਨਾ, ਸਕੂਨ ਦੇ ਨਾਲ ਪਹੁੰਚੇ। ਜਿੰਨਾ ਚਿਰ ਚਾਹ ਨਾ ਲੱਭੇ ਇਹਨੂੰ ਸਕੂਨ ਨਹੀਂ ਆਉਂਦਾ।
ਅੱਛਾ, ਵੀ ਉਹ ਪਤਾ ਕੀ ਆ, ਇੱਕ ਵੱਖਰੀ ਜੀ ਉਹ ਨਹੀਂ ਕਰੇਵਿੰਗ ਜੀ ਹੁੰਦੀ, ਕੀ ਉਹਨੂੰ ਕਹਿੰਦੇ ਵੀ ਉਹ ਹੋਣ ਲੱਗ ਪੈਂਦੀ ਆ।
ਹਾਂ, ਘਰ ਦੀ ਚਾਹ ਵਰਗੀ ਪਰ ਬਾਹਰ ਚਾਹ ਨਹੀਂ ਲੈਣ ਲੱਭਦੀ।
ਹਾਂ, ਇਹ ਤਾਂ ਹੈ, ਪਰ ਚਾਹ ਤਾਂ ਹੁੰਦੀ ਨਾ ਬਾਹਰ ਦੀ ਵੀ।
ਚਾਹ ਹੁੰਦੀ ਆ, ਚਾਹ ਵੀ ਚਾਹ ਹੀ ਹੋਵੇ ਤੇ ਫੇਰ ਹੀ ਹੈ ਨਾ, ਤੱਤਾ ਪਾਣੀ ਤੇ ਨਾ ਨਾ ਹੋਵੇ ਜਿਹੜਾ ਅੰਦਰ ਹੀ ਸਾੜਦਾ ਜਾਵੇ, ਸਵਾਦ ਵੀ ਨਾ ਆਵੇ।
ਤਾਂ ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਵਿਆਹ ਇੰਜੋਏ ਕੀਤਾ?
ਮੈਂ ਹਾਂ, ਬਸ ਸਹੀ ਸੀ ਵਿਆਹ।
ਹਾਂ। ਨਹੀਂ, ਵਿਆਹ ਸਹੀ ਸੀ।
ਹਾਂ,
ਜਦੋਂ ਮੈਂ ਦੱਸਿਆ ਸੀ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਕਿ ਜਦੋਂ ਵਿਆਹ ਮੁੱਕ ਮਤਲਬ ਵਿਆਹ ਸਟਾਰਟ ਹੋ ਜਵੇ ਉਦੋਂ ਵਿਆਹ ਨਹੀਂ ਹੁੰਦਾ।
ਉਦੋਂ ਬੜਾ ਚਾਅ ਹੁੰਦਾ ਵਾ।
ਨਹੀਂ, ਉਦੋਂ ਵਿਆਹ ਨਹੀਂ ਹੁੰਦਾ, ਉਦੋਂ ਸਵਾਦ ਨਹੀਂ ਹੁੰਦਾ। ਵਿਆਹ ਤੋਂ ਪਹਿਲੇ ਜਿਹੜੇ ਹਫ਼ਤਾ ਕੀ ਹੁੰਦਾ ਨਾ, ਉਹ ਬਹੁਤ ਸਵਾਦੀ ਹੁੰਦੇ ਆ, ਕਿਉਂਕਿ ਉਦੋਂ ਕੰਮ ਸ਼ੰਮ ਹੁੰਦੇ ਆ, ਗੀਤ ਤੁਹਾਡੇ ਤਾਂ ਗੀਤਾਂ ਗੀਤ ਹੀ ਹੁੰਦੇ ਆਗੇ।
ਹੂੰ ਹਾਂ ਹਾਂ, ਗੀਤ ਹੁੰਦੇ ਆ, ਨੱਚਣਾ ਹੁੰਦਾ ਵਾ, ਢੋਲ ਵਾਲੇ ਆਉਂਦੇ ਆ। ਖਾਸ ਤੌਰ ਤੇ ਵਿਆਹ ਮਹਿੰਦੀ ਵਾਲੇ ਦਿਨ ਵਿਆਹ ਜਿਹੜਾ ਹੁੰਦਾ, ਉਹ ਵਿਆਹ ਹੁੰਦਾ ਵਾ, ਮੁੜ ਕੇ ਠੁੱਸ ਹੋ ਜਾਂਦੇ ਸਾਰੇ, ਪੈਸੇ ਵੀ ਲੱਗਦੇ ਆ। ਤੇ ਫੇਰ ਦੂਸਰਾ ਜਿਹੜਾ ਵਾ ਰੋਟੀ ਪਾਣੀ ਵਾਲਾ ਹੁੰਦਾ ਵਾ, ਪ੍ਰਾਹੁਣੇ ਸੰਭਾਲਣ ਵਾਲਾ ਹੁੰਦਾ ਵਾ, ਪ੍ਰਾਹੁਣੇ ਆਉਣੇ ਸ਼ੁਰੂ ਹੋ ਜਾਂਦੇ ਆ, ਫਿਰ ਗਾਉਣ ਵਜਾਉਣ ਵਾਲਾ ਘੱਟ ਹੋ ਜਾਂਦਾ, ਫਿਰ ਪ੍ਰਾਹੁਣਾ ਟਾਈਮ ਦੇਣਾ ਹੁੰਦਾ ਵਾ ਉਹਨੂੰ, ਉਹਨਾਂ ਨੂੰ ਆਪਦਾ ਖਵਾਉਣਾ ਪਿਆਉਣਾ ਹੁੰਦਾ ਵਾ, ਤਾਂ ਕਰਕੇ ਟਾਈਮ ਗੁਜ਼ਰ ਜਾਂਦਾ ਵਾ, ਫਿਰ ਉਹ ਸਵਾਦ ਜਿਹਾ ਨਹੀਂ ਰਹਿ ਜਾਂਦਾ।
ਹੂੰ। ਹਾਂ ਹਾਂ। ਨਹੀਂ, ਤੁਸੀਂ ਕਹਿੰਦੇ ਸੀ ਬੇਬੇ ਨਾ ਕਹਿੰਦੇ ਜਦੋਂ ਜਾਣਾ ਸੀ ਘਰੋਂ, ਮੇਰੇ ਤਾਂ ਗੋਡੇ ਬੜੇ ਦੁਖਦੇ, ਸਾਰਾ ਦਿਨ ਗੋਡੇ ਦੁਖਦੇ ਆ, ਤੇ ਉੱਥੇ ਜਾ ਕੇ ਤੋਆ ਮੇਰੀ ਤੋਆ। ਉੱਥੇ ਤੁਹਾਡੇ ਗੋਡੇ ਨੀ ਦੁਖਦੇ?
ਨਹੀਂ, ਉਹ ਪਤਾ ਨਹੀਂ ਢੋਲ ਵੱਜਦਾ ਤੇ ਫਿਰ ਜੋਸ਼ ਜਿਹਾ ਆ ਗਿਆ ਤੇ ਮੈਂ ਆਪਦਾ ਨੱਚਣ ਨੁੱਚਣ ਲੱਗ ਪਈ, ਤੇ ਸਵਾਦ ਬੜਾ ਆਉਂਦਾ ਵਾ ਵਿਆਹਾਂ ਦੇ ਵਿੱਚ। ਤੇ ਇਨਸ਼ਾਅੱਲਾ ਅਸੀਂ ਵੀ ਆਪਦੇ ਪੁੱਤ ਦਾ ਵਿਆਹ ਕਰਾਂਗੇ ਤੇ ਸਾਨੂੰ ਵੀ ਬਹੁਤ ਤੁਸੀਂ ਸਾਡੇ ਤੋਂ ਸਾਰੇ ਆਏ।
ਬਸ ਆ ਬੇਬੇ ਨੂੰ ਨਾ ਹੁਣ ਇੱਕ ਗੱਲ ਲੱਭ ਲਈ ਆ। ਇਹ ਵੈਸੇ ਹੁੰਦਾ, ਮੈਂ ਹਿਸਾਬ ਲਾਇਆ ਹਨਾ, ਜਦੋਂ ਵੀ ਵਿਆਹ ਵੇਖ ਲਓ।
ਹਾਂ, ਹੁਣ ਇਹਦੀ ਵਾਰੀ ਆ।
ਨਹੀਂ, ਵਿਆਹ ਵਾਰੀ ਤਾਂ ਮੇਰੀ ਹੈਗੀ ਆ, ਤੁਹਾਨੂੰ ਕਿਹੜਾ ਥੋੜੇ ਲੋਕਾਂ ਨੇ ਪੁੱਛਿਆ।
ਸਾਨੂੰ ਬਹੁਤ ਲੋਕਾਂ ਨੇ ਪੁੱਛਿਆ ਵੀ ਇਹਦਾ ਤੁਸੀਂ ਕਦੋਂ ਕਰਨਾ ਵਾ, ਤੇ ਇਨਸ਼ਾਅੱਲਾ ਅਸੀਂ ਹੈ ਨਾ ਸਾਲ ਤੱਕ ਕਰ ਲੈਣਾ, ਘਰ ਸ਼ਹਿਰ ਬਣਾ ਕੇ ਆਪਦਾ ਤਿਆਰ ਕਰਕੇ। ਮੁੜ ਕੇ ਇਹਦੇ ਵਿਆਹ ਦੀਆਂ ਤਿਆਰੀਆਂ ਤੇ ਅਸੀਂ ਹੁਣ ਤੋਂ ਹੀ ਸੋਚਣ ਲੱਗ ਪਏ ਅਸੀਂ ਕੀ ਕੀ ਕਰਨਾ ਵਾ।
ਅੱਛਾ।
ਹਾਂ, ਆਪਦੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਕਿ ਇਹਦਾ ਵਿਆਹ ਅਸੀਂ ਹੈ ਨਾ ਹੁਣ ਜਲਦੀ ਜਲਦੀ ਕਰ ਦਈਏ।
ਨਹੀਂ ਨਹੀਂ, ਹਾਲੇ ਕੁਛ ਨਾ ਦੱਸਿਓ ਹਾਲੇ। ਮੈਂ ਵੀ ਪਿੱਟਦਾ ਰਹਿੰਦਾ ਵਾ, ਲੇਕਿਨ ਹਾਲੇ ਥੋੜਾ ਟਾਈਮ ਆਪਾਂ ਕੱਢਣਾ ਵਾ। ਜਿੰਨਾ ਕਹਿੰਦੇ ਨੇ ਹੁੰਦੇ ਕਿ ਜਿੰਨਾ ਟਾਈਮ ਕੁਆਰੇ ਪਨ ਨਿਕਲੇ ਉਨਾ ਹੀ ਜ਼ਿਆਦਾ ਚੰਗਾ।
ਹੂੰ
ਸੋ ਵਿਆਹ ਤੋਂ ਬਾਅਦ ਤਾਂ ਫਿਰ ਜ਼ਿੰਮੇਦਾਰੀਆਂ ਇਹ ਉਹ ਸਿਰਦਰਦੀ ਆ, ਮੈਨੂੰ ਤਾਂ ਵਿੱਚ ਵਿੱਚ ਲੱਗਣ ਲੱਗ ਪੈਂਦਾ।
ਹੂੰ
ਹਾਂ, ਮੌਜ ਵਾਲਾ ਹਿਸਾਬ ਆ, ਵਿੱਚ ਬੰਦਾ ਕੰਮਣ ਲੱਗ ਪੈਂਦਾ ਯਾਰ। ਵਿਆਹ ਵਿਆਹ ਤੋਂ ਬਾਅਦ ਜ਼ਿੰਦਗੀ ਬਦਲ ਜਾਂਦੀ ਆ। ਕਹਿੰਦੇ ਆ ਕਿ ਮੈਂ ਉਦੋਂ ਸੁਣਨ ਦਿਆ ਸੀ, ਅ, ਆਪਣਾ ਮੌਲਵੀ ਨਹੀਂ ਅਸਦ, ਉਹ ਕਹਿੰਦਾ ਵੀ ਜਦੋਂ ਨਿਕਾਹ ਦੇ ਕਲਮੇ ਪੜ੍ਹਦੇ ਹੋ ਨਾ ਤੁਸੀਂ, ਤਾਂ ਨਿਕਾਹ ਦੇ ਕਲਮਿਆਂ ਤੋਂ ਬਾਅਦ ਹੀ ਕਹਿੰਦਾ ਵੀ ਤੁਹਾਡੀ ਪਿਛਲੇ ਅਗਲੇ ਅ, ਵਿਆਹ ਕਲਮਿਆਂ ਤੋਂ ਬਾਅਦ ਅਗਲਾ ਘੰਟੇ ਜਿਹੜੇ ਦੋ ਹੁੰਦੇ ਆ, ਉਹਦੇ ਵਿੱਚ ਤੁਹਾਡੀ ਸੋਚ ਤਬਦੀਲੀ ਆ ਜਾਂਦੀ ਆ।
ਹਾਂ ਹੂੰ ਹੂੰ ਹੂੰ
ਮਤਲਬ ਤੁਹਾਡੀ ਜਿਹੜੀ ਸੋਚ ਹੈ ਨਾ, ਉਹ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ, ਮਤਲਬ ਅਲੱਗ ਜੀ ਵਾਈ- ਮਤਲਬ ਤੁਸੀਂ ਅਲੱਗ ਜਿਹੇ ਜ਼ੋਨ 'ਚ ਚਲੇ ਜਾਂਦੇ ਹੋ।
ਜ਼ਿੰਮੇਦਾਰੀ ਪੈ ਜਾਂਦੀ ਆ। ਹਾਂ।
ਸੋ ਜਦੋਂ ਤੁਹਾਡੀ ਔਲਾਦ ਹੁੰਦੀ ਆ ਪਹਿਲੀ, ਸੋ ਉਹ ਇੱਕ ਹੋਰ ਤੁਸੀਂ ਫੇਜ਼ ਦੇ ਵਿੱਚ ਚਲੇ ਜਾਂਦੇ ਹੋ ਜ਼ਿੰਦਗੀ ਦੇ।
ਹੂੰ ਹੂੰ
ਸੇ ਜੇ ਧੀ ਹੋ ਜਾਵੇ ਤਾਂ ਤੁਹਾਡੀ ਸੋਚ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਵਾ, ਇਹ ਸਾਰੀਆਂ ਵਿਆਹ ਦੇ ਨਾਲ ਜੁੜੀਆਂ ਵਾ।
ਹਾਂ
ਸੋ ਪਹਿਲੇ ਬੰਦੇ ਨੂੰ ਥੋੜਾ ਮੌਜ ਮਸਤੀ, ਥੋੜਾ ਜਿਹਾ ਹਿਸਾਬ ਹੋਰ ਆ, ਲੇਕਿਨ ਜਿੱਦਾਂ ਹੀ ਤੁਸੀਂ ਵਿਆਹ ਦੇ ਕਲਮੇ ਨਿਕਾਹ ਦੇ ਪੜ੍ਹ ਲਏ, ਤਾਂ ਉਸ ਟਾਈਮ ਉਸ ਤੋਂ ਬਾਅਦ ਜ਼ਿੰਦਗੀ ਦਾ ਤੁਹਾਡੀ ਦਾ ਜਿਹੜਾ ਮਰਹਲਾ ਵਾ ਜਾਂ ਫੇਜ਼ ਆ,
ਹਾਂ ਹੂੰ ਜਿੱਡੀ ਮਰਜ਼ੀ ਜਿੱਡੀ ਮਰਜ਼ੀ ਉਮਰ ਗੁਜ਼ਰ ਜਾਵੇ, ਮਾਂ ਪਿਓ ਵਾਸਤੇ ਉਹ ਬੱਚਾ ਹੀ ਰਹਿੰਦਾ ਵਾ। ਵਿਆਹ ਤੋਂ ਬਾਅਦ, ਬੱਚਿਆਂ ਤੋਂ ਬਾਅਦ ਉਹ ਬਾਪ ਵੀ ਬਣਦਾ ਵਾ, ਉਹ ਹਨਾ ਸ਼ੋਹਰ ਵੀ ਬਣਦਾ ਵਾ, ਉਹ 'ਚ ਤਬਦੀਲੀ ਆਪੇ ਆਟੋਮੈਟਿਕ ਹੀ ਆ ਜਾਂਦੀ ਆ।
ਹਾਂ ਆ ਜਾਂਦੀ ਆ, ਇਹ ਹੰਡਰਡ ਪਰਸੈਂਟ ਸ਼ੋਰ ਆ।
ਹਾਂ ਹਾਂ।
ਸੋ ਖੈਰ ਅੱਜ ਇੱਕ ਤਬਦੀਲੀ ਆਪਾਂ ਵੇਖ ਲਈ ਆ ਪਿਛਲੇ ਤਿੰਨਾਂ ਚੌਂ ਦਿਨਾਂ ਤੋਂ, ਅਗਲੀ ਤਬਦੀਲੀ ਆਪਾਂ ਵੇਖਣ ਚੱਲੇ ਆ ਤੇ ਉਹ ਤੁਹਾਨੂੰ
ਤਬਦੀਲੀ ਤੇ ਉਹਦੀ ਹੁਣੀ ਵੇਖ ਲਈ ਆ ਕਿ ਅਹ, ਵਿਆਹ ਤੋਂ ਪਹਿਲਾਂ ਉਹ ਕਾਲਾਂ ਤੇ ਕਾਲਾਂ ਕਰਦਾ ਸੀ, ਹੁਣ ਉਹ ਪੁੱਛਦਾ ਵੀ ਨਹੀਂ ਤੁਹਾਨੂੰ।
<laughs> ਹਾਂ ਮੈਂ ਨਾ ਉਹਨੂੰ ਕਿਹਾ, ਮੈਂ ਮੈਂ ਲੱਗਾ ਸੀ, ਮੈਨੂੰ ਨਾ ਸ਼ਹਿਰ ਉਹ ਛੱਡਣ ਜਾਂਦਾ ਹੁੰਦਾ ਮਾਊਸ ਮੋਜਾ ਜਿਹੜਾ ਆਪਣਾ, ਤੇ ਮੈਂ ਫੋਨ ਲੱਗਾ ਉਹਨੂੰ ਕਰਨ, ਮੈਂ ਕਿਹਾ ਉਹਨੂੰ ਮੈਂ ਕਵਾਂ ਨਾ ਪਹਿਲੇ ਛੇੜਖਾਨੀ ਕਰਨ, ਮੈਂ ਸ਼ਹਿਰ ਹੀ ਛੱਡਿਆ ਤਾਂ ਮੈਂ ਨਿਕਲਣਾ ਨਹੀਂ ਉਹਨੇ, ਮੈਨੂੰ ਇੰਨਾ ਪਤਾ।
ਉਹ ਮੂਹਰੇ ਲੱਗਾ ਬੈਠਾ ਵਾ ਆਪਦੀ ਬੁੜੀ ਦੇ। ਹਾਂ, ਵੈਸੇ ਸ਼ਰਾਰਤ ਕਰ ਹਾਂ ਭਲਾ। ਹਾਂ, ਨਹੀਂ ਨਹੀਂ, ਉਹਨੇ ਨਿਕਲਣਾ ਨਹੀਂ। ਵੈਸੇ ਉਹ ਕੀ ਕਹਿੰਦਾ ਕੀ ਆ?
ਮੈਂ ਕਰਕੇ ਵੇਖਦੇ ਆ, ਇੱਕ ਮਿੰਟ ਖੜੋ ਜਰਾ ਕੀ। ਹੈਲੋ ਹੈਲੋ, ਹਾਂ ਕੀ ਹਾਲ ਆ?
ਹੈਲੋ।
ਠੀਕ ਆ?
ਹਾਂ।
ਕਿੱਦਾਂ ਜਾ ਰਹੀ ਮੈਰਿਜ ਲਾਈਫ?
ਠੀਕ, ਵਧੀਆ, ਤੂੰ ਕਿੱਦਾਂ?
ਮੈਂ ਚੱਲਾਂ, ਮੈਨੂੰ ਸ਼ਹਿਰ ਹੀ ਛੱਡਿਆ ਯਾਰ।
ਯਾਰ ਨਹੀਂ, ਬੁਖਾਰ ਆ ਯਾਰ।
ਕਿਉਂ ਯਾਰ, ਹੁਣ ਤੇਰਾ ਵਿਆਹ ਹੋ ਗਿਆ, ਹੁਣ ਐ ਕਰੇਂਗਾ ਸ਼ਹਿਰ ਛੱਡਿਆ? ਬੇਬੇ ਕਹਿੰਦੀ ਸੀ ਵੀ ਇਹਨੇ ਛੱਡਣ ਨਹੀਂ ਜਾਣਾ, ਮੈਂ ਕਿਹਾ ਮੈਨੂੰ ਛੱਡਿਆ ਹੋਊਗਾ, ਮੈਨੂੰ ਮੈਨੂੰ ਪਤਾ ਇਹਦਾ।
ਨਹੀਂ, ਬੁਖਾਰ ਆ ਮੈਨੂੰ।
ਇਹ ਹੁਣ ਇਹ ਤਾਂ ਬਹਾਨਾ ਤੇਰਾ, ਇਹ ਤਾਂ ਬਹਾਨਾ ਤੇਰਾ।
ਹੈਂ? ਨਹੀਂ, ਵਾਕਈ ਬੁਖਾਰ ਹੈਗਾ।
ਭਰਜਾਈ ਨੂੰ ਪੁੱਛ ਲਾ ਆ ਕੇ, ਭਰਜਾਈ ਨੂੰ ਪੁੱਛ ਲਾ ਆ ਕੇ।
ਹੈਂ? ਨਹੀਂ, ਅਗਲੀ ਦਫਾ ਜਦੋਂ ਤੂੰ ਕਹੂੰਗਾ ਮੈਂ ਛੱਡਣ ਜਾਊਂਗਾ।
ਅੱਜ ਨਹੀਂ ਜਾਣਾ, ਅੱਜ ਨਹੀਂ ਜਾਣਾ,
ਹੈਂ? ਨਹੀਂ, ਅੱਜ ਨਹੀਂ। ਉਹ ਯਾਰ ਨਹੀਂ, ਮੇਰੇ ਕੋਲ ਨਹੀਂ ਅੱਜ ਆਉਣਾ, ਕਸਮ ਹੈ।
ਦਫਾ ਹੋ ਫਿਰ।
ਹੈਂ?
ਬੇਬੇ ਉਹੀ ਗੱਲ ਹੋਈ,
ਬੀਵੀ ਉਹਦੇ ਕੋਲੇ ਹੀ ਆ।
ਉਹਦੇ ਕੋਲੇ ਆ ਨਾ ਤਾਂ ਕਰਕੇ ਵੇਖ।
ਉਹ ਕਹਿੰਦਾ ਅੱਜ ਦੀ ਦਿਹਾੜੀ ਨਾ ਮੈਨੂੰ ਕਹਿ ਕੁਛ ਵੀ ਤੇ ਫਿਰ ਤੈਨੂੰ ਮੈਂ ਛੱਡਣ ਚਲੇ ਜਾਇਆ ਕਰੂੰਗਾ, ਤੇ ਵੀ ਮੈਨੂੰ ਜ਼ਿਆਦਾ ਤੰਗ ਨਾ ਕਰੇ, ਹਨਾ। ਹਾਂ, ਤੇ ਤੂੰ ਵੀ ਉਹਨੂੰ ਮਾਫੀ ਦੇ ਦੇ, ਅੱਜ ਦੀ ਦਿਹਾੜੀ ਉਹਨੂੰ ਨਾ ਤੰਗ ਕਰ।
ਆਹੋ, ਤੇ ਅੱਜ ਦੀ ਦਿਹਾੜੀ ਹੋ ਗਈ ਉਹਨੂੰ ਮਾਫੀ। ਆਪਾਂ ਬਸ ਚਾਹ ਪੀ ਲਈਏ, ਚਾਹ ਪੀ ਕੇ ਬੈਗ ਮਤਲਬ ਜਿਹੜਾ ਸਾਰੇ ਪੈਕ ਆਪਾਂ ਚੁੱਕਦੇ ਆਂ ਤੇ ਆਪਾਂ ਨਿਕਲਦੇ ਆਂ। ਵਿਆਹ ਵਾਲਾ ਹਾਲਤ ਵੇਖ ਲਈ ਤੁਸੀਂ, ਪਹਿਲੀ ਹਾਲਤ ਵੇਖ ਲਈ ਆ, ਅਗਲੀ ਜਾ ਕੇ ਤੁਹਾਨੂੰ ਵਿਖਾਉਂਦੇ ਆਂ। ਲੋ ਜੀ ਸਮਾਨ ਪੈਕ ਆ ਸਾਰਾ ਕੁਝ, ਮੈਂ ਤਾਂ ਐਂ ਲੱਦਿਆ ਜਿਵੇਂ ਊਂਠ ਨਹੀਂ ਲੱਦੇ ਹੁੰਦੇ। ਤਾਂ ਯਕੂਬ ਸਾਹਿਬ ਆ ਗਏ ਆ। ਇਹ ਕੀ ਕਰਦਾ? ਯੋ ਯੋ ਇਸ਼ਾਰੇ ਕਰਦਾ।
ਇਸ਼ਾਰੇ ਇਸ਼ਾਰੇ ਕਰਦਾ।
ਲੋ ਬੇਬੇ ਠੀਕ ਹੋ ਗਿਆ ਫਿਰ, ਅੱਲਾ ਦੀ ਸਪੁਰਦ ਹੈ। ਓਕੇ ਬਾਏ ਬਾਏ, ਅੱਲਾ ਦੀ ਸਪੁਰਦ ਬਈ। ਠੀਕ ਆ,
ਅੱਲਾ।
ਚੱਲ ਵੀ ਚੌਧਰੀ ਸਿੱਧਾ ਬੱਸ ਅੱਡੇ। ਲੋ ਜੀ ਰਾਜਪੂਤ ਟਰੈਵਲ ਟਿਕਟ ਮਿਲ ਗਈ ਆ। ਓਕੇ ਚੌਧਰੀ, ਰੱਬ ਦੇ ਹਵਾਲੇ।
ਠੀਕ ਆ ਨਾ, ਤੂੰ ਘੰਟਾ ਇੰਤਜ਼ਾਰ ਕਰ।
ਮੈਂ ਘੰਟਾ ਇੰਤਜ਼ਾਰ ਕਰਾਂ ਬਹਿ ਕੇ ਹੈਂ, ਤੇ ਮੈਂ ਤੈਨੂੰ ਕਿਹਾ ਮੇਰੇ ਕੋਲ ਰੁਕ ਜਾ।
ਟਾਈਮ ਨਾਲ ਆ ਜਾਣਾ ਟਾਈਮ। ਨਹੀਂ, ਹੁਣ ਮੈਨੂੰ ਕੰਮ ਸਾਰੇ ਤੂੰ ਛੱਡ ਕੇ ਆਇਆ, ਤੈਨੂੰ ਪਤਾ ਹੀ ਆ।
ਚੱਲ ਓਕੇ ਓਕੇ ਫਿਰ, ਓਕੇ ਜਾਨ, ਲਵ you.
ਟਿਕਟ ਮੈਂ ਲੈ ਟਿਕਟ ਮੈਂ ਲੈ।
ਨਾ ਨਾ ਓਕੇ। ਲੋ ਜੀ ਫਾਈਨਲੀ ਆਪਾਂ ਲਾਹੌਰ ਪਹੁੰਚ ਆਏ ਆ। ਸਮਾਨ ਆਪਣੇ ਕੋਲ ਵਾਹਵਾ ਸਾਰਾ ਐਂ ਚੱਕਿਆ ਜਿਵੇਂ ਪਤਾ ਨਹੀਂ ਆਪਾਂ ਜੰਗ ਤੇ ਆਏ ਆ ਕਿਤੇ। ਤੇ ਮੇਰੇ ਨਾਲ ਹੁਜ਼ੈਫਾ ਸ਼ਰੀਫ, ਕੈਸੇ ਹੋ ਬਾਈ? ਪਹਿਲੇ ਤਾਂ ਇਹ ਦੱਸ ਦੇ ਸਾਰਿਆਂ ਨੂੰ, ਸਾਰਿਆਂ ਨੂੰ ਹੈਲੋ ਹਾਈ ਕਰ ਦੇ।
ਮੈਂ ਠੀਕ ਹਾਂ। ਮੈਂ ਠੀਕ ਹਾਂ ਬ్రో, ਤੁਸੀਂ ਸੁਣਾਓ, ਤੁਸੀਂ ਕਿਦਾਂ? ਵਧੀਆ ਹੋ? ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ।
ਵਧੀਆ ਹੋਵੋਗੇ।
ਤੇ
ਤੇ ਆ ਗਏ ਆ ਵਿਆਹ ਤੇ, ਮਨਸੂਰ ਦੇ ਵਿਆਹ ਤੇ। ਅੱਛਾ, ਲਾਹੌਰੋਂ ਮਤਲਬ ਜਦੋਂ ਆਪਾਂ ਠੋਕਰ ਤੇ ਆਈਦਾ ਨਾ, ਠੋਕਰ ਤੋਂ ਜਾਂਦੀਆਂ ਬੱਸਾਂ, ਸਾਡੇ ਚੱਲਦੀ ਆ ਸਪੀਡੋ, ਤਾਂ ਜਿਹਦੇ ਵਿੱਚ ਕਾਰਡ ਚੱਲਦਾ ਹੁੰਦਾ, ਇਹ ਉਹ ਬੱਸਾਂ ਵਾ ਆ ਜਿਹੜੀ ਸਾਹਮਣੇ ਖੜੀ ਆ। ਸੋ ਤੇ ਦੂਜੀ ਇੱਕ ਚੱਲਦੀ ਹੋਰ ਤੇਈ ਨੰਬਰ, ਇੱਕੀ ਨੰਬਰ, ਤਾਂ ਇੱਥੇ ਨਹੀਂ ਜਾਣਾ ਆਪਾਂ, ਇਹ ਨਹੀਂ ਉਹ ਨੂੰ ਜਾਂਦੀ, ਆ ਜਾ ਉਰੇ ਨੂੰ, ਇਹ 'ਚ ਵੈਸੇ ਰਸ਼ ਬਹੁਤ ਹੁੰਦਾ। ਤਾਂ ਅਸੀਂ ਹੁਣ ਜਾਵਾਂਗੇ ਰਾਈਡ ਤੇ, ਆਪਾਂ ਰਾਈਡ ਕਰਾ ਲਈਏ, ਮੈਨੂੰ ਲੱਗਦਾ ਵੀ ਇੱਥੇ ਔਖਾ ਹੋ ਜਾਣਾ ਆਪਾਂ ਨੂੰ। ਪੁੱਛ ਲੈ ਇੱਕ ਵਾਰੀ ਫੇਰ ਵੀ। ਲਓ ਜੀ, ਰਾਈਡ 'ਚ ਬਹਿ ਗਏ ਆ, ਤਾਂ ਆਪਾਂ ਹੁਣ ਚੱਲੇ ਆ ਭੱਠਾ ਚੌਕ। ਭੱਠਾ ਚੌਕ ਹੈਗਾ ਮਨਸੂਰ ਆਪਣਾ ਜਿਹੜਾ ਉਹ ਰਹਿੰਦਾ ਵਾ। ਤਾਂ ਹੁਣ ਉੱਥੇ ਸਮੀ ਆ ਰਿਹਾ, ਹੋਰ ਕੌਣ ਆ ਰਿਹਾ ਦਫਾ
ਸਮੀ ਹੈ, ਉਹਦੇ ਕਜ਼ਨ ਨੇ ਉਹ ਨਾਲ ਮਨਸੂਰ ਦੇ।
ਮਨਸੂਰ ਦੇ? ਤਾਂ ਵਕਾਰ ਪਤਾ ਨਹੀਂ ਮਿਲੂ ਆਪਾਂ ਨੂੰ ਕਿੱਥੇ ਨਹੀਂ, ਕਿਉਂਕਿ ਹਲੇ ਵਕਾਰ ਨਾਲ ਸਾਡੀ ਗੱਲ ਨਹੀਂ ਹੋਈ। ਸਮੀ ਨਾਲ ਆਪਣੀ ਹੋ ਗਈ ਆ, ਤਾਂ ਸਮੀ ਪੂਰਾ ਮਤਲਬ ਰੌਣਕਾਂ ਸ਼ੌਣਕਾਂ 'ਚ ਲਾਊਗਾ, ਤਾਂ ਗਾਣੇ ਵੀ ਸ਼ਾਣੇ ਵੀ ਸੁਣੇਗਾ ਬਹਿ ਕੇ ਹੈਂ।
ਹਾਂ।
ਸੋ ਜਿਹੜਾ ਪ੍ਰੋਗਰਾਮ ਹੋਇਆ ਤਾਂ ਉਹ ਵੀ ਨਾਲ ਦੀ ਨਾਲ ਆਪਾਂ ਸਾਂਝਾ ਕਰਦੇ ਚੱਲਾਂਗੇ। ਸੋ ਇਹ ਆ ਵੀ ਇੱਥੋਂ ਆਪਾਂ ਹੁਣ ਨਿਕਲੀਏ ਤਾਂ ਆਪਾਂ ਚੱਲੀਏ ਸਿੱਧਾ ਭੱਠਾ ਚੌਕ ਮਨਸੂਰ ਕੋਲੇ। ਤਾਂ ਅੱਗੇ ਅੱਜ ਤੁਹਾਨੂੰ ਮੈਨੂੰ ਲੱਗਦਾ ਇਸ ਵਿਆਹ ਦੇ ਉੱਤੇ ਵਲੌਗਰ ਵਾਹਵਾ ਸਾਰੇ ਟੱਕਰ ਜਾਣੇ ਆ। ਮੈਂ ਇੱਕ, ਸਮੀ, ਮਨਸੂਰ ਆਪ ਜਿਹਦਾ ਵਿਆਹ ਵਾ ਲਾੜਾ, ਤਾਂ ਵਕਾਰ, ਤਾਂ ਇੱਕ ਅੱਧਾ ਹੋ ਸਕਦਾ ਹੋਰ ਵੀ ਹੋਵੇ, ਚਾਰ ਤਾਂ ਪੱਕੇ ਆ ਨਾ। ਸੋ ਚਲੋ ਖੈਰ ਹੁੰਨੇ ਆ ਜਾ ਕੇ ਉੱਥੇ ਵਲੌਗ ਵਲਾਗੀ, ਆ ਜਾਓ। ਲੋ ਜੀ, ਪਹੁੰਚ ਆਏ ਆਪਾਂ ਮਨਸੂਰ ਦੇ ਘਰੇ, ਤੇ ਆਉਂਦੇ ਹੀ ਇੱਥੇ ਤਾਂ ਭਾਈ ਵਿਆਹ ਵਿਆਹ ਹੀ ਹੋਇਆ ਪਿਆ ਨਿਜ਼ਾਮ ਪੂਰਾ। ਸਭ ਤੋਂ ਪਹਿਲੇ ਅੰਕਲ ਜੀ ਕੀ ਹਾਲ ਆ, ਠੀਕ ਹੋ?
ਜੀ ਅੱਲਾ ਸ਼ੁਕਰ।
ਇਹ ਫਾਦਰ ਸਾਹਿਬ ਨੇ ਮਨਸੂਰ ਦੇ। ਤੇ ਅੰਕਲ ਜੀ ਇਹ ਕੀ ਪਕਾ ਰਹੇ ਹੋ?
ਇਹ ਜੀ ਤਿਆਰ ਹੋ ਰਹੀ ਹੈ ਚਿਕਨ ਪਾਲਕ।
ਇਹ ਚਿਕਨ ਤੇ ਪਾਲਕ ਹੈ। ਮੈਂ ਜਦੋਂ ਆਉਂਦੇ ਵੇਖਿਆ ਨਾ, ਮੈਂ ਕਦੇ ਸਾਗ ਨੂੰ ਲੱਗੇ ਆ, ਮੈਂ ਕਿਹਾ ਸਿਆਲ ਆ ਤੇ ਸਾਗ ਹੀ ਖਵਾਉਣਗੇ ਵਿਆਹ ਤੇ ਵੀ, ਕਿਤੇ ਖੁੱਲਾ ਪੱਠੇ ਲੱਭ ਗਏ। ਇਹ ਜੀ ਸਾਗ ਸੌਰੀ ਸਾਗ ਪੱਕਦਾ ਪਿਆ ਵਾ, ਪਾਲਕ ਪੱਕਦੀ ਆ। ਇਹ ਚਿਕਨ ਪਾਲਕ ਇਹ ਕੱਲ ਦਾ ਮੈਨੂ ਆ। ਤੇ ਅੱਜ ਦਾ ਕੀ ਆ ਜੀ?
ਆ ਜੀ ਭਟੂਰੇ ਨੇ।
ਭਟੂਰੇ, ਭਟੂਰੇ ਤੇ ਚਣੇ।
ਭਟੂਰੇ ਭਟੂਰੇ, ਚਨੇ, ਹਲਵਾ ਤੇ ਨਾਲ ਅਚਾਰ, ਦੁਆਵਾਂ ਵੀ।
ਅੱਛਾ, ਨਾਲ ਨਾਲ ਦਵਾਵਾਂ। ਚਲੋ ਖੈਰ ਹੁਣ ਮਨਸੂਰ ਗਿਆ ਹੋਇਆ ਵਾ, ਆਉਂਦਾ ਵਾ ਉਹਨੂੰ ਵੀ ਮਿਲਦੇ ਆ, ਤੇ ਸਮੀ ਆਉਂਦਾ ਤਾਂ ਉਹਨੂੰ ਵੀ ਮਿਲਵਾਉਂਦੇ ਆ। ਤਾਂ ਜਦੋਂ ਇਹ ਭਟੂਰਿਆਂ ਵਾਲੇ ਆਏ ਉਹ ਵੀ ਆਈ ਲਾਈਵ ਹੀ ਚੱਲਣਗੇ ਇੱਥੇ। ਹਾਂ ਆਜੋ। ਲੋ ਜੀ, ਇੱਕ ਹਸਤੀ ਆਈ ਆ ਤੇ ਆਉਂਦੇ ਹੀ ਪੁਸ਼ਪਾ ਵਾਲਾ ਸਟਾਈਲ, ਕਹਿੰਦਾ ਝੁਕੇਗਾ ਨਹੀਂ, ਤੂੰ ਝੁਕੇਗਾ, ਤੈਨੂੰ ਝੁਕਣਾ ਪੈਣਾ।
झुकेगा नहीं साला, ऊपर से आ जाएगा, इधर से आ जाएगा, झुकेगा नहीं साला।
ਲੰਘ ਇੱਥੋਂ ਲੰਘ। ਹਾਂ ਝੁਕਾਤਾ ਕਸਾਈਆਂ ਨੇ? ਨਹੀਂ, ਧਿਆਨ ਨਾਲ, ਇਹਨੇ ਦੋ ਵਾਰੀ ਲੱਕ ਤੜਾਈ ਤੇਰੇ ਭਰਾ ਨੇ ਅੱਗੇ।
ਓਏ ਧਿਆਨ ਨਾਲ, ਓਏ ਬੈਗ ਹੀ।
ਇਹ ਆਪਕੇ ਪਾਸੇ ਬੜਾ ਯਾਰ ਤੁਸੀਂ ਚੰਗਾ ਖੁੱਡਾ ਬਣਾਇਆ।
ਲਓ ਜੀ, ਪਹਿਲਾ ਪਹਿਲਾ ਸਮੀ ਅੰਦਰ ਆ ਗਿਆ। ਓਏ ਹੋਏ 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 ਹੋਏ, ਵਧੀਆ, ਤੂੰ ਸੁਣਾ?
ਕੀ ਹਾਲ? ਸ਼ੁਰੂ ਕਰਤੇ ਵਲੌਗ ਸ਼ਹਿਰ ਵਾਲੇ ਵਿਆਹ ਦੇ, ਸ਼ਹਿਰ ਵਾਲੇ ਵਿਆਹ ਦੇ।
ਆਉਂਦੇ ਹੀ ਸ਼ਹਿਰ ਵਾਲੇ ਵਿਆਹ ਦੇ। ਹਾਂ, ਮੈਂ ਕਿਹਾ ਹੁਣ ਤੁਹਾਨੂੰ ਆਪਾਂ ਇਹ ਵੀ ਰੌਣਕ ਪਿੰਡ ਵਾਲੀ ਲਾ ਲੈਣੀ ਆ।
ਠੀਕ ਆ। ਨਹੀਂ ਨਹੀਂ, ਸਹੀ ਹੈ, ਸ਼ਹਿਰ ਸ਼ਹਿਰਾਂ ਦੇ ਵਿਆਹ ਵੀ ਦਿਖਾਣੇ ਚਾਹੀਦੇ।
ਨਹੀਂ ਪਹੁੰਚਿਆ ਵੇਖਾਂ। ਲਓ ਜੀ, ਤਿੰਨ ਭਰਾ ਇਕੱਠੇ ਆ ਗਏ, ਅੱਲਾ ਹੀ ਖੈਰ ਕਰੇ।
ਹੋਰ ਭਾਈ, ਕੀ ਹਾਲ ਹੈ ਜੀ?
ਵਧੀਆ, ਆਹ ਬੰਦਾ ਚੰਗਾ ਤੇ ਤੁਹਾਡੇ ਸਾਰਿਆਂ ਚੋਂ, ਯਕੀਨ ਮੰਨ।
ਅੱਛਾ, ਠੀਕ ਹੈ ਜੀ, ਠੀਕ ਹੈ ਫਿਰ।
ਪਰ ਮੈਂ ਪਰ
ਇਨ ਕਰਾ ਯਾਰ, ਇਨ ਟਾਈਮ ਕਰਾ।
ਭਾਈ, ਮੈਂ ਲਾਈਕ ਲੂਕ ਵੀ ਕਰਦਾ ਨਾ ਤੈਨੂੰ, ਤਾਂ ਤੂੰ ਕਹਿ ਰਿਹਾ ਹੋਣਾ।
ਅੱਛਾ, ਲਾਈਕ ਕਰਦਾ ਤੈਨੂੰ।
ਵਲੌਗ ਵਲੌਗ ਵੀ ਦੇਖ ਰਿਹਾ ਭਾਈ ਮੈਂ ਭਾਈ ਦੇ ਅੱਜ ਕੱਲ੍ਹ।
ਲਾਈਕ ਕਰਦਾ ਬਲੌਗ ਦੇ। ਅੱਛਾ, ਬਲੌਗ ਵੀ ਦੇਖ ਰਹੇ ਹੋ?
ਹਾਂ ਹਾਂ, ਲੈ।
ਸਮਝ ਤੇ ਨਹੀਂ ਵੇਖਣੇ।
ਅਸੀਂ ਚੈਨਲ
ਨਹੀਂ, ਉਹਦੇ ਤੇ ਫਿਰ ਮੈਂ ਨਾਲ ਨਾਲ ਉਹਦੇ ਤੇ ਵੀ ਪਾ ਰਿਹਾ ਨਾ ਇੰਸਟਾਗ੍ਰਾਮ ਤੇ।
ਅਸੀਂ ਚੈਨਲ ਅਨਸਬਸਕ੍ਰਾਈਬ ਕਰ ਦਈਏ।
ਹੋਰ ਭਾਈ,
ਅੱਛਾ, ਨਾਲ ਕਹਿੰਦਾ ਮੈਂ ਇੰਸਟਾ ਤੇ ਪਾਉਣਾ ਤੇਰੇ ਬਲੌਗ।
ਇੱਥੇ ਖੋਲ ਦਈਏ ਟੋਕਰੀ।
ਓਏ ਅੱਲਾ ਦੀ ਕਸਮ ਹੈ, ਵਿਖਾਈ ਓਏ,
ਉਹ ਚੱਲ ਭੱਜ ਭੈਣ ਹਲੇ ਘਰ ਵਾਲਿਆਂ ਦੀ ਆ,
ਦਿਖਾ ਦੇ। ਗੱਲ ਦੱਸ, ਉਹ ਆਪਾਂ ਹੀ ਖਾਣੀ ਹੁਣ ਬਾਅਦ ਚ ਵੀ।
ਆਪਾਂ ਨਹੀਂ ਖਾਣੀ, ਪ੍ਰਾਹੁਣੇ ਖਾਣਗੇ।
ਅਸੀਂ ਕੀ ਆ?
ਤੁਸੀਂ ਪਤਾ ਨਹੀਂ ਕੌਣ, ਤੁਸੀਂ ਘਰ ਦੇ ਬੰਦੇ ਜੇ।
ਮੇਰੀ ਗੱਲ ਸੁਣ ਲੈ, ਅੱਜ ਪਰਾਉਣੇ ਆ, ਸਵੇਰੇ ਘਰ ਦੇ ਬਣਾ ਲਿਓ।
ਬਹਿ ਜਾ।
ਬੈਠੋ ਭਾਈ, ਬੈਠੋ ਭਾਈ,
ਚਲੋ ਬੈਠੋ ਯਾਰ।
ਨਹੀਂ,
ਬੈਠੋ ਬੈਠੋ ਭਾਈ, ਆਪ ਬੈਠੇ ਆਪ ਬੈਠੇ।
ਭਾਜੀ ਆ ਸੀਟਾਂ ਭਾਈ ਜੀ।
ਓਏ ਜਗ੍ਹਾ ਜੁਗਾ ਵੇਖ ਕੇ ਬਹਿ ਜਾਓ ਐਡੇ ਤੁਸੀਂ।
ਖਾਣ ਵਾਲੇ ਅਸੀਂ ਪ੍ਰਾਹੁਣੇ ਹੀ ਆ।
ਇਹਨਾਂ ਨੇ ਪਤਾ ਕਹਿਣਾ ਹੁਣ ਝੱਟ ਤਾਈਂ, ਯਾਰ ਤੁਸੀਂ ਜਾਓ, ਤੂੰ ਭਾਵੇਂ ਕਵੇਂ ਮੈਂ ਚੱਲਾਂ, ਤੁਸੀਂ ਆਪੇ ਵੇਚ ਲਿਓ।
ਤੂੰ ਕਾ ਸਾਈਡ ਆ ਨਾ ਕਿਤੇ ਕੰਮ
ਹੈਂ, ਇਹ ਅਸੀਂ ਮਨਸੂਰ ਦੀ ਦੁਕਾਨ ਤੇ ਖੜੇ ਆ।
ਆ ਵੀ ਥੱਲੇ ਨਾ ਲੱਗੇ ਇਧਰਾਂ ਦੀ, ਉਹ ਪਿਛਲੀ ਸਾਈਡ ਤੋਂ ਜਾ ਕੇ
ਐ ਵੇਖ ਭਾਈ ਯਾਰ,
ਬਸ ਠੀਕ ਆ, ਠੀਕ ਆ, ਕੋਈ ਨਾ।
ਟੰਗ ਸਹੀ ਰਹੂਗਾ।
ਆ ਵੇਖ ਯਾਰ।
ਚਲੋ ਜੀ, ਹੁਣ ਜਰਾ ਇੱਕ ਵਾਰੀ ਰੈਸਟ ਰੁਸਟ ਕਰ ਲੈਣ।
ਠੀਕ।
ਇਹ ਮਠਿਆਈ ਦਾ ਡੱਬਾ ਜਦੋਂ ਖੋਲਿਆ ਫਿਰ ਤੁਹਾਨੂੰ ਵਿਖਾਉਣਾ ਮੈਂ।
ਨਹੀਂ ਨਹੀਂ ਖੋਲਾਂਗੇ,
ਮਠਿਆਈ ਦਾ ਡੱਬਾ ਨਹੀਂ ਖੋਲਣਾ।
ਤੇਰਾ
ਨਹੀਂ।
ਇਹ ਘਰ ਵਾਲਿਆਂ ਦੇ ਹੱਥੀ, ਜਦੋਂ ਘਰ ਵਾਲਿਆਂ ਦੇ ਹੱਥੀ ਸ਼ੈ ਚੜ ਜਾਂਦੀ ਨੇ, ਫਿਰ ਉਹਨਾਂ ਦੀ ਮਰਜ਼ੀ ਖੋਲਣ ਜਾਂ ਨਾ।
ਉਹ ਉਹ ਲਾ ਉਹ ਐਕਸ਼ਨ ਨਹੀਂ ਖੋਲਾਂਗੇ।
ਖੋਲਦੇ ਖੋਲਦੇ ਟੈਨਸ਼ਨ ਨਹੀਂ ਲੈਣੀ, ਇੱਥੇ ਹੀ ਆ ਮੈਂ।
ਅੱਛਾ, ਮੈਂ ਕਿਹਾ ਜਦੋਂ ਮਠਿਆਈ ਤਲ ਤਲਵਾਈ ਹੈ ਨਾ, ਤੇ ਮੈਂ ਕਿਹਾ ਤੋਲ ਕੇ ਬੰਦ ਕਰਨ ਤੋਂ ਪਹਿਲਾਂ ਮੈਨੂੰ ਦੱਸਣਾ ਵਾ।
ਹਾਂ ਹਾਂ
ਤੇ ਬੰਦ ਕਰਨ ਲੱਗਾ, ਇੱਕ ਇੱਕ ਲੱਡੂ ਪਹਿਲੇ ਹੀ ਚੱਕ ਲਿਆ।
ਹਾਂ
ਮੈਂ ਕਿਹਾ ਬਾਅਦ ਚ ਤਾਂ ਲੱਭਣੀ ਨਹੀਂ।
ਯਾਰ, ਚੰਗਾ ਤੂੰ ਕੰਮ ਕੀਤਾ ਤੇ ਉਸੇ ਦੋ ਲੱਡੂ ਸ਼ਾਪਰ 'ਚ ਪਾ ਲੈਂਦੇ ਆ।
ਬੜੀ ਸਾਹਿਬ, ਕੀ ਹਾਲ, ਠੀਕ ਹੋ?
ਵੇਖ ਲੱਡੂ ਵਰਗਾ ਮੇਰੇ ਨਾਲ।
ਯਾਰ।
ਭਾਈ ਮੁੜ ਕੇ ਘਰ ਵਾਲਿਆਂ ਕੋਲ ਪਹੁੰਚ ਜਾਣੀ, ਮੁੜ ਕੇ ਪਤਾ ਨਹੀਂ ਲੱਭਣੀ ਕਿ ਨਹੀਂ। ਪਹਿਲੇ ਹੀ ਇੱਕ ਇੱਕ ਲੱਡੂ ਖਾ ਲਿਆ ਵਿੱਚ।
ਅੱਲਾ ਅੱਲਾ ਖੈਰ ਸੁੱਖ ਰੱਖੇਗਾ, ਆਪਾਂ ਇੱਜ਼ਤਦਾਰ ਪ੍ਰਾਹੁਣੇ ਆ, ਆਪਾਂ ਨੂੰ ਟਾਈਮ ਨਾਲ ਮਿਲ ਜਾਏਗੀ।
ਹਾਂਜੀ,
ਹਾਂ,
ਤੇ ਮੰਜੇ ਇਕੱਠੇ ਨਹੀਂ ਕੀਤੇ?
ਇੱਥੇ ਮਰੇ ਇਹਨਾਂ ਨੇ ਸੋਫਾ ਨਹੀਂ ਦੇਣਾ ਕਿਸੇ ਨੇ, ਮੰਜਾ ਬਿਸਤਰਾ ਕਿੱਥੇ।
ਮੰਜੇ ਬਿਸਤਰੇ ਨਾ ਨਾ ਯਾਰ, ਆਪਾਂ ਜਿਹੜੇ ਬੰਦੇ ਕੋਲ ਆਏ ਆਪਾਂ ਨੂੰ ਹਰ ਇੱਕ ਚੀਜ਼ ਮਿਲੇਗੀ ਪਰੇਸ਼ਾਨ ਤੋਂ।
ਨਹੀਂ ਨਹੀਂ, ਆਪਾਂ ਉਹਦਾ ਕੰਮ ਕਰਨਾ ਨਾ।
ਨਹੀਂ ਨਹੀਂ, ਆਪਾਂ ਨੂੰ ਨਹੀਂ।
ਹਾਂ
ਮੰਜੇ ਬਿਸਤਰੇ ਮੈਂ ਇਕੱਠੇ ਕੀਤੇ ਪਿੰਡ ਦੇ ਵਿਆਹ ਤੇ।
ਹਾਂ,
ਇੱਥੇ ਕਹਿੰਦਾ, ਮੈਂ ਕਿਹਾ ਮੰਜੇ ਬਿਸਤਰੇ ਇਕੱਠੇ ਕਰਨੇ ਆ, ਮੈਨੂੰ ਉਹ ਕਹਿੰਦਾ ਟਰਾਲੀ ਲਈ ਆਵੀਂ, ਕਰ ਲਾਂਗੇ। ਮੈਂ ਇੱਥੇ ਫਰੂਟ ਵਾਲੀਆਂ ਰੇਹੜੀਆਂ ਤੇ ਢੋ ਲਾਂਗੇ, ਤੂੰ ਆਰਡਰ ਲਾ। ਚਲੋ ਖੈਰ, ਇੱਥੇ ਬਹਿੰਦੇ ਆ ਝੱਟ, ਫਿਰ ਜਾਂਦੇ ਆ ਘਰੇ। ਘਰੇ ਤਿਆਰ ਹੋਣ ਲੱਗਿਆ ਭਟੂਰੇ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ, ਤੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਭਟੂਰੇ। ਆ ਜਾਓ। ਲੋ ਜੀ, ਵਲੌਗ 'ਚ ਵਲੌਗ ਵੱਜਣ ਲੱਗੇ ਆ।
ਵਲੌਗ ਚ ਮੈਂ ਘਰੇ ਲਾਉਣ ਲੱਗਾ ਕੁਛ।
ਆਏ ਹਾਏ ਹਾਏ। ਲੋ ਜੀ, ਆ ਮੇਰੇ ਨਾਲ ਮੂੰਹ ਨੂੰ ਲਾ ਦੀ।
ਨਹੀਂ ਲੱਗਦਾ।
ਮੈਂ ਤੇਰੇ ਮੈਂ ਛੁਹਾਰਾ ਹੀ ਲਾਉਣਾ ਵਾ, ਇਹ ਨਹੀਂ।
ਕੋਈ ਗੱਲ ਨਹੀਂ, ਟਾਈਮ ਟਾਈਮ ਆਉਣ ਵਾਲਾ ਤੇਰਾ ਵੀ।
ਮੈਂ ਕਿਹਾ ਤਾਂ ਹੀ ਮੈਂ ਕਿਹਾ ਵੀ ਛੁਹਾਰਾ ਲਾਉਣਾ ਮੈਂ, ਇਹ ਨਹੀਂ।
ਆਓ ਚਲੋ, ਆਓ ਰਸਮ ਕਰੀਏ।
ਲੋ ਜੀ, ਰਸਮ ਕਰੋ।
ਲਓ ਜੀ, ਬੜੀ ਮਿਹਰਬਾਨੀ ਤੁਹਾਡੀ।
ਹਾਂਜੀ, ਆਹ ਸਾਨੂੰ ਇੱਕ ਇੱਕ ਆਦਾ ਚੱਕ ਲਈਏ।
ਆ ਮੇਰੇ ਡੇਰੇ ਲਿਆ।
ਓਏ ਕਸਮੇ, ਇਹਦੇ ਵੀ ਹੈਗੇ ਆ।
ਓਏ, ਉਹ ਚ ਕੁਛ ਨਹੀਂ ਹੈਗਾ।
ਤੇ ਫਿਰ ਆਉ ਨੂੰ ਕਰ। ਲੋ ਜੀ, ਇਹ ਲੱਗਣ ਲੱਗੀ ਇਹਨੂੰ ਉਪਟਨ। ਇਹ ਉਪਟਨ ਹੋਤੀ ਹੈ, ਇਹ ਕੀ ਹੋਤਾ ਹੈ?
ਹੁਣ ਹੁਣ ਰਸਮ ਕਰਨੀ ਹੈ।
ਆ ਆ ਵੀ
ਇਹ ਵੇਸਣ ਹੁੰਦਾ
ਵੇਸਣਾ ਨਹੀਂ ਉੱਟਣਾ।
ਇਹਦੇ ਵੈਸੇ ਜੀ ਇਹਨੇ ਪਹਿਲੇ ਪਹਿਲੇ ਵਾਹਵਾ ਮਸਾਜਾਂ ਮਸੂਜਾਂ ਕਰਾ ਲਈਆਂ ਨੇ, ਇਹ ਤਾਂ ਸਿਰਫ ਫਾਰਮੈਲਿਟੀ ਆ।
ਜੋ ਵੀ ਆ। ਹਾਂ, ਇਹਦੇ ਵਿੱਚ
ਤੇ ਇਹਨੂੰ ਲਾਉਣ ਲੱਗਿਆ ਕੀ ਪੜੀਦਾ ਵਾ?
<laughs> ਯਾਰ
ਬਿਸਮਿੱਲਾ ਪੜ੍ਹ ਲਾ।
ਅੱਛਾ, ਮਹਿੰਦੀ ਆਪਾਂ ਕੱਲ ਨੂੰ ਲਾਣੀ ਆ।
ਹਾਂ, ਮਹਿੰਦੀ ਕੱਲ ਨੂੰ ਲਾਣਾ।
ਓਕੇ,
ਬਿਸਮਿੱਲਾ ਦੀ ਬਰਕਤ।
ਇਹ ਤੁਸੀਂ ਐਂ ਸਮਝੋ ਵੀ ਪਲਸਤਰ ਹੀ ਆ ਵਿਆਹ ਵਾਲਾ, ਇੱਥੋਂ ਸ਼ੁਰੂ ਹੁੰਦਾ ਕੰਮ। ਭਾਜੀ ਸਮੀ ਨੇ ਪੈਸੇ ਨਹੀਂ ਪਾਏ, ਇਹ ਲੋਈ ਦੇਤੀ ਆ।
ਉਹ ਪੈਸੇ ਵੀ ਪਾਏ ਆ ਥੋੜੇ ਜਿਹੇ ਭਾਈ, ਇਹ ਕਿਹੜਾ ਲਖੀਚਣੇ ਆ?
ਤੂੰ ਰਹਿਣ ਦੇ, ਝੂਠ ਨਾ ਮਾਰ।
ਆਹੋ,
ਇਹ ਕਿਹੜਾ ਲਿਆ? ਲਓ ਜੀ, ਅਸੀਂ ਵੀ ਆਪਦਾ ਕੀ ਕਹਿੰਦੇ ਹੁੰਦੇ ਆ, ਸ਼ੁਭ ਹੱਥਾਂ ਨਾਲ ਲਾ ਦਈਏ। ਲਓ ਜੀ, ਬਿਸਮਿਲ੍ਲਾ ਦੀ ਬਰਕਤ।
ਜੇਬ ਕੱਢ।
ਕੱਢ। ਅੱਛਾ, ਖਵਾਉਣਾ ਨਹੀਂ, ਲਾਉਣਾ। ਹਾਂਜੀ। ਅੱਛਾ, ਪਰ ਠੀਕ ਆ, ਓਕੇ ਜੀ। ਇੱਕ ਮਿੰਟ ਯਾਰ, ਫੀਲਿੰਗਾਂ ਤੇ ਚੱਕ ਲਈਏ ਨਾ ਹੁਣ, ਆਪਾਂ ਪਤਾ ਨਹੀਂ ਕਿਦੋਂ।
ਲਾ ਲਾ, ਮੁੜ ਕੇ ਤੇਰੀ ਵਾਰੀ ਆ।
ਅੱਛਾ ਜੀ, ਇਹ ਪੈਸੇ ਪਾਉਣੇ ਆ। ਓਕੇ ਜੀ, ਬਿਸਮਿਲ੍ਲਾ ਦੀ। ਠੀਕ ਆ ਭਾਈ, ਅਸਲਾਮ ਅਲੈਕੁਮ।
ਇਹ ਪਾਉਣੇ ਆ ਮਾਮਾ, ਪਾ ਇੱਥੇ।
ਅੱਛਾ, ਆ ਲੈ,
ਹਾਂ, ਇਹਨਾਂ ਨੇ ਤੈਨੂੰ
ਖੁੱਲੇ ਚਾਹੀਦੇ। ਓਏ ਇੱਥੇ। ਬਿਸਮਿਲ੍ਲਾ ਦੀ ਬਰਕਤ। ਚਾਹ ਵੀ ਲਿਆਓ। ਲਓ ਜੀ, ਲਿਖ- ਲਿਖਣਾ ਤਾਂ ਨਹੀਂ ਨਾ
ਇੱਧਰ ਵੇਖ ਲਾ, ਇਹ ਵੀ ਮੰਗ ਕੇ ਪਾਈ ਇਹਨੇ।
ਕੀ?
ਇਹ ਨਹੀਂ ਹਟਦਾ ਬੰਦਾ, ਇਹਨੇ ਵਿਆਹ ਫ੍ਰੀ ਦੇਖਣਾ ਹੀ ਤੇਰਾ।
ਇਹ ਨਹੀਂ ਮੁੜਦਾ। ਓਏ ਮੇਰਾ ਕੈਸ਼ੀਅਰ ਆ, ਮੇਰਾ ਕੈਸ਼ੀਅਰ ਆ ਬ్రో।
ਇਹਦੇ ਕੋਲ ਇੱਕ ਰੁਪਿਆ ਨਹੀਂ, ਇਹਨੇ ਫ੍ਰੀ ਦੇਖਣਾ ਹੀ ਵਿਆਹ ਤੇਰਾ। ਹਾਂ
ਤੇ ਯਾਰ ਦਾ ਵਿਆਹ ਹੁੰਦਾ ਹੀ ਫ੍ਰੀ ਆ। ਲਓ ਜੀ, ਰੋਟੀ ਵਾਲੀ ਥਾਂ ਤੇ ਪਹੁੰਚ ਆਏ ਆ। ਆ ਪ੍ਰੀਏ ਬੈਠੇ ਆ। ਆ ਬਾਲਟੀ ਲੈ ਕਿਹੜਾ ਬੰਦਾ ਆਉਣ ਲੱਗਾ?
ਲਓ ਜੀ, ਪ੍ਰਾਹੁਣੇ ਇਕੱਠੇ ਹੋ ਗਏ ਆ ਸਾਰੇ, ਆਪਣੇ ਵੀਰ ਇਕੱਠੇ ਹੋ ਗਏ ਆ, ਲਾਹੌਰ ਵਾਲੇ ਸਾਰੇ ਲਾਹੌਰੀਏ ਇਕੱਠੇ ਹੋ ਗਏ।
ਹਾਂ,
ਤੈਨੂੰ ਮਾਰ ਕੈਮਰਾ ਨੋਮੀ
ਐ ਘੁੰਮਦਾ ਚੱਲ ਆਪੇ, ਘੁੰਮਦਾ ਚੱਲ ਆਪੇ।
ਗੁੱਜਰ ਵੀ ਆ ਗਏ ਨੇ
ਓਏ ਪਰੇ ਹੋਈ, ਵੱਡਾ ਵਲੌਗਰ ਆ ਗਿਆ ਵੇ।
ਇੱਧਰ, ਇੱਧਰ ਭੱਟੀ ਵੀ ਆ ਗਏ ਨੇ ਤੇ ਸਾਰੀਆਂ ਬਰਾਦਰੀਆਂ ਇਕੱਠੀਆਂ ਹੋ ਗਏ ਨੇ, ਲਾਹੌਰੀਏ ਇਕੱਠੇ ਹੋ ਗਏ ਨੇ।
ਭੱਟੀ
ਪੂਰਾ ਸ਼ੁਗਲ ਮੇਲਾ ਲਾਵਾਂਗੇ।
ਲਾਹੌਰੀਏ ਹੋ ਗਏ। ਹਾਂ, ਇਹ ਬੈਠੇ ਰੋਟੀ ਖਾਣ ਨੂੰ ਆ।
ਅਗਲੀ ਗੱਲ ਤੁਹਾਨੂੰ ਦੱਸਣੀ ਨਹੀਂ ਇੱਥੇ ਹੋਣਾ ਕੀ ਹੈ
ਹਾਂ, ਸਮਝ ਜਾਓ ਖੁਦ ਹੀ, ਮੈਂ ਕਹਿ ਨਹੀਂ ਸਕਦਾ, ਲੇਕਿਨ ਸਮਝਣ ਵਾਲੇ ਖੁਦ ਹੀ ਸਮਝਣਗੇ, ਹੈ ਨਾ?
ਭਾਈ।
ਇਹਨੇ ਹਾਂ
ਇੱਥੇ ਪੂਰਾ ਪ੍ਰੋਗਰਾਮ ਹੋਊਗਾ, ਕਵਾਲੀਆਂ ਵਾਲੇ ਆਉਣਗੇ।
ਕਿਹੜੇ? ਖੈਰ ਬਾਕੀ ਇਹ ਪ੍ਰੋਗਰਾਮ ਸ਼ੁਰੂ ਕਰ ਲੈਣ, ਭਟੂਰੇ ਲੱਗੇ, ਆਪਾਂ ਖਾ ਕੇ ਚੱਲ ਜਾਣਾ। ਲਓ ਜੀ, ਭਟੂਰਿਆਂ ਵਾਲੇ ਵੀ ਲੱਗੇ ਆ ਪੂਰੇ ਭਾਰ ਨਾਲ। ਉੱਥੇ ਵਿਖਾਈ ਤੇ ਇੱਥੇ ਵੇਖ ਲਓ। ਹੈ
ਬੜੇ ਵਜ਼ਨ ਨਾਲ ਬਾਬਾ, ਬੜੇ ਭਾਰ ਨਾਲ।
ਹੈ ਇਹ ਭਾਜੀ ਹੁਣ ਕੱਢ ਦਿਓ, ਮਿਹਰਬਾਨੀ ਕਰੋ ਕਿ ਸਾਡੇ ਤਾਂ ਚੂਹੇ ਨੱਚੀ ਜਾਂਦੇ ਹੁਣ।
ਤੁਸੀਂ ਸਾਰਾ ਆਰਡਰ ਕਰਨਾ ਤੇ ਅਸੀਂ ਹਰ
ਬਸ ਆਰਡਰ ਹੀ ਆ, ਹੁਣ ਕੱਢ ਦਿਓ। ਲਓ ਜੀ, ਇੱਥੇ ਵੇਖੋ ਰੰਗਾ ਰੰਗ ਪ੍ਰੋਗਰਾਮ। ਲਓ ਜੀ, ਰੰਗਾ ਰੰਗ ਪ੍ਰੋਗਰਾਮ। ਲਾੜਾ ਹੈ ਸਮੀ ਓਏ, ਓਹ ਓਹ, ਸਮੀ ਨੂੰ ਸੱਦ, ਸਮੀ ਨੂੰ। ਵੇਖੋ ਜੀ ਰੌਣਕ ਰੰਗ ਹੈ। ਲਾੜਾ ਘਿਰ ਗਿਆ ਹੈ, ਰੰਗਾ ਰੰਗ ਪ੍ਰੋਗਰਾਮ ਚਾਲੂ। ਸਮੀ ਇਹ ਤਾਂ ਵਿੱਚ ਗੱਲਾਂ ਆਈ ਜਾਂਦੀਆਂ। ਆਹ ਓਏ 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 ਵਾਹ, ਆਹ ਕਮਲੇ ਹੋ ਗਏ ਓਏ। ਓਏ ਕੋਠਾ ਨਾ ਸਿੱਟ ਦਿਓ। ਤੈਨੂੰ ਕੀ ਹੋਇਆ? ਲਓ ਜੀ, ਮਹਿੰਦੀ ਤੋਂ ਆਪਾਂ ਜ਼ਰਾ ਵਿਹਲੇ ਹੋ ਕੇ, ਫ੍ਰੀ ਹੋ ਕੇ, ਸਿਰ ਦਿਖਾਉਣ ਤੋਂ ਬਾਅਦ ਆਪਾਂ ਆ ਗਏ ਆ ਚਾਹ ਪੀਣ। ਸੋ ਸਾਰੇ ਵੀਰ ਭਰਾ ਬੈਠੇ ਆ ਜੀ, ਸਮੀ ਸਾਹਿਬ ਆ, ਭਾਜੀ ਨੇ ਆ, ਸਮੀ ਨਿੱਕਾ ਸਮੀ, ਹੁਜ਼ੈਫਾ ਭਾਈ ਆ, ਗੁਜਰ ਸਾਹਿਬ ਸ਼ਰੀਫ ਇਨਸਾਨ ਬਣ ਕੇ ਬੈਠੇ ਨੇ, ਬਸ ਹੱਜ ਕਰਕੇ ਆਏ ਨੇ।
ਹੱਜ ਕਰਕੇ ਆਏ ਨੇ, ਹੱਜ ਕਰਕੇ।
ਭੱਟ ਸਾਹਿਬ, ਕੀ ਹਾਲ ਹੈ, ਠੀਕ ਹੋ?
ਪੰਜਾਹਾਂ ਪੰਜਾਹਾਂ ਦੇ ਨੋਟਾਂ ਦੀ ਹੱਜ
ਆਹ ਭੱਟੀ ਸਾਹਿਬ ਦੇ ਭਾਣਜੇ ਆ ਜੀ।
ਐ ਕਰਕੇ ਮਾਰੇ ਨੇ ਸ਼ੈਤਾਨ ਤੋਂ ਪੰਜਾਹ ਪੰਜਾਹ।
ਚਲੋ ਖੈਰ, ਇਹਨਾਂ ਦੀਆਂ ਜਿਹੜਾ ਨਾ ਰੌਲਾ ਰੱਪਾ ਇਹ ਉਹ ਇਹ ਖਤਮ ਨਹੀਂ ਹੋ ਸਕਦਾ। ਸੋ ਆਪਾਂ ਇੱਕ ਸਮੀ ਕੋ ਗਾਣਾ ਸੁਣਦੇ ਆ, ਤਾਂ ਫਿਰ ਆਪਾਂ ਕਰਦੇ ਆ ਵਲੌਗ ਦਾ ਇਖਤਤਾਮ, ਐਂਡ। ਭਾਜੀ
ਬਾਈ, ਕਿੱਦਾਂ ਦਾ ਗਾਣਾ ਸੁਣਨਾ ਚਾਹੋਗੇ?
ਭਾਈ ਜਿੱਦਾਂ ਦਾ
ਇਹਦੇ ਇਹਦਾ ਇਹਦੇ ਵਾਲਾ ਹੀ ਸੁਣਾ ਦੇ, ਇਹਦੇ ਵਾਲਾ ਹੀ।
ਜੋ ਮਰਜ਼ੀ ਸੁਣਾ ਦਿਓ।
ਹੋ ਮੈਂ ਬੱਦਲਾਂ ਤੋਂ ਅੰਬਰਾਂ ਤੇ ਜੀ ਆਇਆਂ ਨੂੰ ਲਖਾਉਣਾ ਏ, ਤੂੰ ਜਦੋਂ ਆਉਣਾ ਏ, ਤੂੰ ਜਦੋਂ ਆਉਣਾ ਏ, ਸਾਹ ਲਈਏ ਖੜ ਜਾਵੇ ਸਮੇਂ ਨੂੰ ਸਮਝਾਉਣਾ ਏ, ਤੂੰ ਜਦੋਂ ਆਉਣਾ ਏ, ਤੂੰ ਜਦੋਂ ਆਉਣਾ ਏ। ਹਾਏ ਅੱਖਾਂ ਨੂੰ ਨੀ ਵੇਲ ਅੱਜ ਨਜ਼ਾਰਿਆਂ ਨੂੰ ਕਹਿ ਦੂੰਗਾ, ਹਾਏ ਦੀਪਮਾਲਾ ਕਰਨ ਜੇ ਮੈਂ ਤਾਰਿਆਂ ਨੂੰ ਕਹਿ ਦੂੰਗਾ, ਹਾਏ ਜਿੱਥੇ ਜਿੱਥੇ ਪੈਰ ਧਰੇ ਚਾਨਣੀ ਵਿਛਾ ਦਿਆਂ, ਹਾਏ ਤੋੜ ਕੇ ਮੈਂ ਚੰਨ ਤੇਰੀ ਤਲੀ ਤੇ ਟਿਕਾ ਦਿਆਂ, ਰਾਤ ਲੱਗੂਗੀ ਸੁਹਾਗਣ ਦਿਨ ਲੱਗੂ ਜਿਉਂ ਪਰਾਉਣਾ ਏ, ਤੂੰ ਜਦੋਂ ਆਉਣਾ ਏ, ਤੂੰ ਜਦੋਂ ਆਉਣਾ ਏ। ਹਾਲਾਂਕਿ ਤੈਨੂੰ ਪੈਗ ਬੱਲੀਏ, ਹੋ ਪਹਿਲੇ ਭੰਗੜੇ ਗੱਡੀ ਦੀ ਡਿੱਗੀ ਖੋਲ ਕੇ।
ਠੀਕ ਆ, ਇਹਦੇ ਇਹਦਾ ਗਲ ਵੀ ਬੈਠਾ, ਇਹਦੀ ਬੱਸ ਹੋਈ ਆ, ਪਰ ਇਹ ਨਾ ਨਹੀਂ ਕਰ ਸਕਿਆ ਕਿਉਂਕਿ ਗਾਣਾ
ਬਸ ਨੀ ਭਾਈ, ਮਹਿੰਦੀ ਸੀ ਭਰਾ ਦੀ, ਭੰਗੜਾ ਬਹੁਤ ਪਾਇਆ, ਬੜਕਾਂ ਬਹੁਤ ਮਾਰੀਆਂ ਤੇ ਗਲ ਬਹਿ ਗਿਆ, ਬਹਿਣਾ ਹੀ ਬਣਦਾ।
ਬੜੇ ਵੰਡੇ।
ਹਾਂਜੀ,
ਭਟੂਰੇ ਬੜੇ ਵੰਡੇ ਤੇ ਅੱਧੇ ਬੰਦੇ ਭੁੱਖੇ ਵੀ ਰੱਖੇ।
ਭਟੂਰੇ ਵੰਡੇ ਆ, ਮਹਿੰਦੀ ਦੇ ਭੰਗੜੇ ਪਾਏ ਆ ਤੇ ਜਿਹੜਾ ਰੌਣਕਾਂ ਲਾਈਆਂ ਪੂਰੀਆਂ, ਤੇ ਲਾੜਾ ਵੀ ਆ ਗਿਆ ਵਾ।
ਲਾੜਾ ਵੀ ਆ ਗਿਆ।
ਹਾਂ, ਲਓ ਜੀ, ਫਾਈਨਲੀ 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 ਆਪਾਂ ਹੋ ਗਏ ਆ ਵਿਹਲੇ, ਆਪਾਂ ਆ ਗਏ ਆ ਰੂਮ 'ਚ ਤੇ ਬੂਹਾ ਢੋ ਦੇ। ਤੇ ਹੁਣ ਅੱਜ ਦਾ ਜਿਹੜਾ ਦਿਨ ਆ, ਅੱਜ ਦਾ ਜਿਹੜਾ ਡੇ ਆ, ਕਹਿ ਲਓ ਕਿ ਇਖਤਤਾਮ ਤੇ ਪਹੁੰਚ ਗਿਆ। ਸੋ ਮਿਲਦੇ ਆ ਇੱਕ ਨਵੇਂ ਵਲੌਗ 'ਚ, ਇੱਕ ਨਵੇਂ ਦਿਨ, ਤਾਂ ਕੁਝ ਨਵੀਆਂ ਚੀਜ਼ਾਂ ਦੇ ਨਾਲ। ਜਿਹੜਾ ਸਵੇਰ ਵਾਲਾ ਮਤਲਬ ਸੀਨ ਆ, ਜਿਹੜਾ ਸਵੇਰ ਦਾ ਦਿਨ ਆ, ਬਹੁਤ ਸੋਹਣਾ ਹੋਣ ਲੱਗਾ, ਕਿਉਂਕਿ ਅੱਜ ਤੇ ਸੀ ਪ੍ਰੀ ਵੈਡਿੰਗ, ਤਾਂ ਮਾਈਓ ਕਹਿ ਲਓ, ਪ੍ਰੀ ਵੈਡਿੰਗ ਮਹਿੰਦੀ ਕਹਿ ਲਓ ਜਾਂ ਪ੍ਰੀ ਮਹਿੰਦੀ ਕਹਿ ਲਓ ਹੈ। ਤਾਂ ਸਵੇਰੇ ਜਿਹੜੀ ਸਹੀ ਵਾਲੀ ਮਹਿੰਦੀ ਹੋਣੀ ਆ, ਸਵੇਰ ਦਾ ਜਿਹੜਾ ਤੁਹਾਨੂੰ ਮਾਹੌਲ ਚਾਲ ਆ, ਸਵੇਰ ਦੀਆਂ ਗੱਲਾਂ ਬਾਤਾਂ ਵਿਖਾਵਾਂਗੇ। ਸਵੇਰੇ ਵਕਾਰ ਵੀ ਆ ਜਾਊਗਾ, ਸਮੀ ਤੇ ਮੈਂ ਤੇ ਵਕਾਰ ਤੁਹਾਡੇ ਨਾਲ ਲਾਵਾਂਗੇ, ਤੁਹਾਡੇ ਨਾਲ, ਤੁਹਾਡੇ ਸਾਹਮਣੇ, ਤੁਹਾਡੇ ਮੂਹਰੇ ਲਾਵਾਂਗੇ ਰਲ ਕੇ ਰੌਣਕਾਂ। ਸੋ ਮਿਲਦੇ ਹਾਂ ਸਵੇਰੇ ਇੱਕ ਨਵੇਂ ਵਲੌਗ 'ਚ। ਸੋ ਦਿਓ ਇਜਾਜ਼ਤ, ਅੱਲਾ ਹਾਫਿਜ਼।